ਇਸ ਵੇਲੇ ਦੀ ਅਹਿਮ ਖਬਰ, ਸਿਖਰ ਦੁਪਹਿਰੇ ਪੰਜਾਬ ਪੁਲਿਸ ਨੇ ਕੱਢਿਆ ਫਲੈਗ ਮਾਰਚ। ਮਾਨਯੋਗ ਚੋਣ ਕਮਿਸ਼ਨ ਪੰਜਾਬ ਅਤੇ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਿਰਪੱਖ ਅਤੇ ਆਜ਼ਾਦਾਨਾ ਮਾਹੌਲ ਵਿੱਚ ਚੋਣਾਂ ਦੌਰਾਨ ਬਿਨਾਂ ਖੌਫ ਅਤੇ ਡਰ ਦੇ ਚੋਣਾਂ ਕਰਾਉਣ ਸੰਬੰਧੀ ਅੱਜ ਥਾਣਾ ਧਾਰੀਵਾਲ ਦੀ ਪੁਲਿਸ ਵੱਲੋਂ ਡੀਐਸਪੀ ਰਾਜਵੀਰ ਸਿੰਘ ਅਤੇ ਐਸਐਚਓ ਮਨਦੀਪ ਸਲਗੋਤਰਾ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਡੀਐਸਪੀ ਰਾਜਵੀਰ ਸਿੰਘ ਨੇ ਕਿਹਾ ਕਿ ਸ਼ਾਂਤੀਮਈ ਢੰਗ ਨਾਲ ਚੋਣਾਂ ਕਰਵਾਉਣ ਅਤੇ ਆਮ ਜਨਤਾ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਬਣਾਈ ਰੱਖਣ ਲਈ ਪੁਲਿਸ ਪ੍ਰਸ਼ਾਸਨ ਪੂਰੀ ਮੁਸਤੈਦੀ ਨਾਲ ਡਿਊਟੀ ਨਿਭਾ ਰਿਹਾ ਹੈ, ਜਦ ਕਿ ਪੰਜਾਬ ਪੁਲਿਸ ਤੋਂ ਇਲਾਵਾ ਹੋਰ ਫੋਰਸਾਂ ਦੇ ਜਵਾਨ ਪੂਰੇ ਪੰਜਾਬ ਅੰਦਰ ਤੈਨਾਤ ਹਨ, ਜਦ ਕਿ ਚੋਣਾਂ ਦੌਰਾਨ ਨਸ਼ੇ ਦੀ ਵਰਤੋਂ ਰੋਕਣ ਲਈ ਨਸ਼ਾ ਤਸਕਰਾਂ ਖਿਲਾਫ ਮੁਹਿੰਮ ਵਿੱਢੀ ਹੋਈ ਹੈ ਅਤੇ ਰੋਜ਼ਾਨਾ ਹੀ ਨਸ਼ੇ ਦੀ ਰੋਕਥਾਮ ਲਈ ਪੁਲਿਸ ਨੂੰ ਵੱਡੀ ਸਫਲਤਾ ਨਿਰੰਤਰ ਮਿਲ ਰਹੀ ਹੈ। ਦੇਖੋ PUNJAB LIVE 88 bureau ਦੀ ਧਾਰੀਵਾਲ ਤੋਂ ਖਾਸ ਰਿਪੋਰਟ।
ਚੋਣਾਂ ਨੇਪਰੇ ਚਾੜ੍ਹਨ ਵਾਸਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਹਾਂਜੀ, ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਸਖਤ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਜਿਹੜੀਆਂ ਲੋਕ ਸਭਾ ਚੋਣਾਂ ਜਿਹੜੀਆਂ ਆ ਰਹੀਆਂ ਵਾ ਥੋੜੇ ਦਿਨਾਂ ਨੂੰ, ਇਹਦੇ ਮੱਦੇਨਜ਼ਰ ਹੀ ਅੱਜ ਜਿਹੜਾ ਵਾ ਇਸੇ ਸਬੰਧ ਦੇ ਵਿੱਚ ਹੀ ਅੱਜ ਜਿਹੜਾ ਵਾ ਫਲੈਗ ਮਾਰਚ ਕੱਢਿਆ ਗਿਆ ਵਾ। ਇਹ ਫਲੈਗ ਮਾਰਚ ਜਿਹੜਾ ਵਾ ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਦੀ ਭਾਵਨਾ ਪੈਦਾ ਕਰਨ ਅਤੇ ਬਿਨਾਂ ਕਿਸੇ ਡਰ ਭੈ ਦੇ ਜਿਹੜਾ ਲੋਕਾਂ ਨੂੰ ਜਿਹੜੀ ਆ ਵੋਟਾਂ ਪਾਉਣ ਦੀ ਇਹ ਅਪੀਲ ਕਰਦੇ ਆ।
ਸਰ, ਵੋਟਾਂ ਦੌਰਾਨ ਆਮ ਦੇਖਣ ਚ ਆਇਆ ਕਿ ਨਸ਼ੇ ਦੀ ਵਰਤੋਂ ਕੀਤੀ ਜਾਂਦੀ ਆ ਤੇ ਉਹਨੂੰ ਰੋਕਣ ਵਾਸਤੇ ਕੀ ਕਰ ਰਹੇ ਪ੍ਰਸ਼ਾਸਨ?
ਹਾਂਜੀ, ਨਸ਼ੇ ਤੇ ਪੈਸਾ ਜਾਂ ਹੋਰ ਵੀ ਕਿਸੇ ਚੀਜ਼ ਨੂੰ ਰੋਕਣ ਲਈ ਜਿਹੜੀਆਂ ਵਾ ਅਸੀਂ ਜਿਹੜੀਆਂ ਐਫਐਸਟੀ ਤੇ ਐਸਐਸਟੀ ਟੀਮਾਂ ਜਿਹੜੀਆਂ ਲਾਈਆਂ ਹੋਈਆਂ ਵਾ। ਇਸ ਤੋਂ ਇਲਾਵਾ ਜੇ ਕਿਤੇ ਸਾਨੂੰ ਵੀ ਪਤਾ ਲੱਗਦਾ ਵਾ ਕਿਸੇ ਜਗ੍ਹਾ ਉੱਥੇ ਜਿਹੜੀ ਆ ਥਾਣੇ ਲੈਵਲ ਦੇ ਉੱਤੇ ਜਿਹੜੇ ਆ ਹਰ ਉਸ ਪੁਆਇੰਟ ਦੇ ਉੱਤੇ ਰੇਡ ਕੀਤੇ ਜਾ ਰਹੇ ਆ, ਵੱਧ ਤੋਂ ਵੱਧ ਜਿਹੜੀਆਂ ਵਾ ਨਸ਼ੇ ਦੀਆਂ ਬਰਾਮਦਗੀ ਕੀਤੀ ਜਾ ਰਹੀ ਆ ਅਤੇ ਇਹ ਜਿਹੜੀਆਂ ਚੋਣਾਂ ਵਾ ਬਿਲਕੁਲ ਨਿਰਪੱਖ ਹੋ ਕੇ ਕਰਾਈਆਂ ਜਾਣਗੀਆਂ।
ਆਮ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕੀ ਸੰਦੇਸ਼ ਹੈ?
ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਭੈ ਦੇ, ਬਿਨਾਂ ਕਿਸੇ ਲਾਲਚ ਦੇ ਜਿਹੜਾ ਵਾ ਜਿੱਥੇ ਕਿਸੇ ਦਾ ਜੀ ਕਰਦਾ ਵਾ ਤੁਸੀਂ ਆਪਣੀਆਂ ਜਿਹੜੀਆਂ ਲੋਕ ਸਭਾ ਦੇ ਜਿਹੜੀਆਂ ਚੋਣਾਂ ਦੇ ਦੌਰਾਨ ਜਿਹੜੀਆਂ ਵੋਟਾਂ ਤੁਸੀਂ ਪਾ ਸਕਦੇ ਜੇ। ਤੁਹਾਡੀ ਅਸੀਂ ਸੁਰੱਖਿਆ ਦੇ ਜਿਹੜੀ ਪੁਲਿਸ ਆ ਪੂਰੀ ਤਰ੍ਹਾਂ ਵਚਨਬੱਧ ਆ।